ਅੱਜ ਸਾਡੇ ਹੱਥਾਂ ਦੇ ਵਿੱਚ ਵੱਡੇ ਵੱਡੇ ਮੋਬਾਈਲ ਨੇ। ਵਿਗਿਆਨ ਹਜੇ ਅੱਗੇ ਵੀ ਖੋਜ ਕਰੀ ਜਾਂਦਾ ਹੈ ਵੀ ਇਹਦਾ ਕੀ ਕਰਿਆ ਜਾਵੇ, ਕਿਉਂਕਿ ਵਿਗਿਆਨ ਹਮੇਸ਼ਾ ਅੱਗੇ ਵੱਧਦਾ ਹੈ।
ਸਰ ਨੂੰ ਬੁਲਾਇਓ ਮਾੜਾ ਜਿਹਾ। ਸਰ ਨੂੰ ਬੁਲਾਇਓ, ਸਰ ਨੂੰ। ਸਰ ਨੂੰ ਬੁਲਾਇਓ।
ਜਿਹੜੇ ਸਾਡੇ ਬਾਬੇ ਹੈ, ਰੂੜੀਵਾਦੀ ਵਿਚਾਰ ਨੇ, ਉਹ ਪਿੱਛੇ ਵੱਲ ਲੈ ਕੇ ਜਾਣਗੇ। ਉਹ ਕਹਿਣਗੇ 16ਵੀਂ ਸਦੀ ਦੇ ਵਿੱਚ ਐਂ ਹੁੰਦਾ ਸੀ, 10ਵੀਂ ਸਦੀ ਦੇ ਵਿੱਚ ਐਂ ਹੁੰਦਾ ਸੀ, ਪਰ ਪਿੱਛੇ ਨੂੰ ਕਦੇ ਵੀ ਨਹੀਂ ਜਾਇਆ ਸਕਦਾ, ਹਮੇਸ਼ਾ ਹੀ ਅੱਗੇ ਵਧਾਂਗੇ, ਕਿਉਂਕਿ ਇਸ ਸੋਚ ਨੂੰ ਲੈ ਕੇ ਚੱਲਣਾ ਪਊਗਾ ਆਪਾਂ ਨੂੰ।
ਥੋੜ੍ਹਾ ਜਿਹਾ ਦੁੱਧ ਮੰਗਾ ਲਾ ਇੰਨਾ ਕੁ ਦੁੱਧ ਮੰਗਾ ਲਾ, ਦੁੱਧ ਆਹ ਰਹਿਣ ਦੇ ਸਰ, ਥੋੜ੍ਹਾ ਜਿਹਾ ਨਾ 50 ਗ੍ਰਾਮ ਦੁੱਧ ਲਿਆ।
ਹਮੇਸ਼ਾ ਅੱਗੇ ਵਧਣਾ ਦਾ, ਪਰ ਪਿੱਛੇ ਵਾਲੇ ਤੋਂ ਸਿੱਖਿਆ ਜ਼ਰੂਰ ਜਾ ਸਕਦਾ ਵੀ ਉਹਨਾਂ ਨੇ ਕੀ ਕੀਤਾ ਸੀ, ਆਪਾਂ ਉਹ ਨਹੀਂ ਕਰਨਾ। ਆਪਾਂ ਹਮੇਸ਼ਾ ਅੱਗੇ ਵਧਣਾ, ਵਿਗਿਆਨ ਸੋਚ ਦੇ ਧਾਰਨੀ ਬਣਨਾ ਤੇ ਤਰਕ ਦੇ ਧਾਰਨੀ ਬਣਨਾ। ਤਰਕ ਦਾ ਮਤਲਬ ਕੀ ਹੈ? ਪੜਤਾਲ ਕਰਨੀ, ਖੋਜ ਕਰਨੀ। ਅੱਜ ਕੱਲ੍ਹ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਕੀ ਦੇਖਿਆ ਜਾਂਦਾ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਉਹਦੇ ਉੱਤੇ ਬਹੁਤ ਸਾਰੇ ਬਾਬੇ ਬੈਠੇ ਹੋਏ ਨੇ। ਸਾਡੇ ਜਸਵੀਰ ਸੋਨੀ ਜੀ ਆਏ ਨੇ, ਅਸੀਂ ਸਪੈਸ਼ਲ ਇਸ ਕਰਕੇ ਬੁਲਾਏ, ਤੁਹਾਨੂੰ ਦੱਸਣਗੇ ਉਹ ਕੀ ਕਰਦੇ ਆ, ਕੀ ਨਹੀਂ ਕਰਦੇ, ਤੁਹਾਡੇ ਨਾਲ ਠੱਗੀ ਕਿਸ ਤਰ੍ਹਾਂ ਮਾਰ ਕੇ ਜਾਂਦੇ ਆ। ਠੱਗੀ ਵੱਜ ਜਾਂਦੀ ਹੈ, ਆਪਾਂ ਚੁੱਪ ਕਰਕੇ ਬੈਠ ਜਾਂਦੇ, ਕਿਸੇ ਨਾਲ ਗੱਲ ਵੀ ਨਹੀਂ ਕਰਦੇ ਵੀ ਆਪਣੀ ਬੇਇੱਜ਼ਤੀ ਹੋਊਗੀ। ਬਹੁਤ ਹੁੰਦੀ ਹੈ, ਪੜ੍ਹੇ ਲਿਖੇ ਲੋਕਾਂ ਨਾਲ ਠੱਗੀ ਮਾਰੀ ਜਾਂਦੀ ਹੈ। ਤੇ ਉਹੀ ਗੱਲਾਂ ਅੱਜ ਜਸਵੀਰ ਸੋਨੀ ਜੀ ਆਪਣੇ ਨਾਲ ਕਰਨਗੇ। ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ। ਅੱਗੇ ਮੈਂ ਸੋਨੀ ਜੀ ਨੂੰ ਦਿੰਦਾ, ਜਸਵੀਰ ਸੋਨੀ ਜੀ, ਇਹਨਾਂ ਦਾ YouTube ਦੇ ਉੱਤੇ ਇੱਕ ਚੈਨਲ ਵੀ ਚੱਲਦਾ ਹੈ Sony Budhlada ਦੇ ਨਾਂ ਤੇ, ਉਹਨੂੰ ਤੁਸੀਂ ਦੇਖ ਸਕਦੇ ਹੋ। ਉਹਦੇ ਉੱਤੇ ਬਹੁਤ ਸਾਰੇ ਇਹਨਾਂ ਦੇ ਵੀਡੀਓ ਹੁੰਦੇ ਆ ਜਾਦੂ ਦੇ ਟ੍ਰਿਕਾਂ ਨਾਲ, ਤੇ ਉਹ ਦੱਸਦੇ ਨੇ ਇਹਦੇ ਵਿੱਚ ਕਿਵੇਂ ਕੀ ਹੁੰਦਾ ਹੈ। ਜਸਵੀਰ ਸੋਨੀ ਜੀ।
ਬਾਬੇ ਸੰਗਤਾਂ ਨੂੰ ਮੁੰਡੇ ਵੰਡੀ ਜਾਂਦੇ, ਬਾਬੇ ਸੰਗਤਾਂ ਨੂੰ ਮੁੰਡੇ ਵੰਡੀ ਜਾਂਦੇ, ਕੁੜੀਆਂ ਦੀ ਗੱਲ ਮੁੱਕ ਜੂ, ਟਿੱਲੇ ਵਾਲੇ ਤੋਂ ਤਵੀਤ ਕਰਵਾ ਲਓ, ਜੇ ਵੱਧਦੀ ਮਹਿੰਗਾਈ ਰੁਕ ਜੂ। ਸੋ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਰ ਤੇ ਸਮੂਹ ਸਟਾਫ ਮੈਂਬਰ, ਜਿਨ੍ਹਾਂ ਨੇ ਅੱਜ ਤੁਹਾਡੇ ਰੂਬਰੂ ਹੋਣ ਦਾ ਸਾਨੂੰ ਸਮਾਂ ਦਿੱਤਾ। ਬੱਚੋ, ਤਿੰਨ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਵਹਿਮਾਂ ਭਰਮਾਂ ਬਾਰੇ, ਭੂਤਾਂ ਪ੍ਰੇਤਾਂ ਬਾਰੇ ਤੇ ਜਾਦੂ ਬਾਰੇ। ਜਿਵੇਂ ਭੁਪਿੰਦਰ ਜੀ ਨੇ ਤੁਹਾਨੂੰ ਦੱਸਿਆ ਪਹਿਲਾਂ, ਜਦੋਂ ਅਸੀਂ ਗੱਲ ਕਰਦੇ ਹਾਂ ਅੱਜ ਦੇ ਸਮੇਂ ਦੀ, ਕਹਿੰਦੇ ਵੀ 21ਵੀਂ ਸਦੀ ਆ ਗਈ, ਵਿਗਿਆਨਕ ਯੁੱਗ ਆ ਗਿਆ, ਅੱਜ ਸਮਾਂ ਡਿਜੀਟਲ ਹੋ ਗਿਆ। ਪਰ ਜਦੋਂ ਸਮਾਜ ਦੇ ਵਿੱਚ ਨਿਗਾਹ ਮਾਰਦੇ ਹਾਂ, ਮੈਂ ਪੂਰੇ ਪੰਜਾਬ ਦੇ ਵਿੱਚ ਘੁੰਮਦਾ, ਮੈਂ ਹਰੇਕ ਥਾਂ ਜਾਂਦਾ, ਮੈਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਮੈਨੂੰ ਬੁਲਾਇਆ ਜਾਂਦਾ ਹੈ, ਪਿੰਡਾਂ 'ਚ ਵੀ ਜਾਂਦਾ ਹੈ। ਪਰ ਜਦੋਂ ਸਾਡੇ ਸਮਾਜ ਵਾਲੇ ਆਲੇ ਦੁਆਲੇ ਨਿਗਾਹ ਮਾਰਦੇ ਆ ਤਾਂ ਬੜਾ ਦੁੱਖ ਤੇ ਅਫਸੋਸ ਹੁੰਦਾ ਹੈ। ਇੱਕ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਅੰਧ ਵਿਸ਼ਵਾਸ, ਵਹਿਮ ਭਰਮ ਹੈ, ਉਹ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀ, ਸਾਡੇ ਵੱਡ ਵਡੇਰੇ ਸੀ, ਉਹ ਅਨਪੜ੍ਹ ਹੁੰਦੇ ਸੀ, ਅਗਿਆਨੀ ਹੁੰਦੇ ਸੀ। ਇਸ ਕਰਕੇ ਉਹ ਜਿਹੜੇ ਵਹਿਮ ਭਰਮ ਸੀਗੇ, ਅੰਧ ਵਿਸ਼ਵਾਸ ਸੀਗੇ, ਉਹ ਚੱਲ ਪਏ ਜਾਂ ਉਹਨਾਂ ਨੇ ਪੈਦਾ ਕਰਤੇ। ਪਰ ਅੱਜ ਤੁਹਾਡੇ ਸਾਹਮਣੇ ਮੈਂ ਲੌਜਿਕ ਦੇ ਨਾਲ ਤੁਹਾਨੂੰ ਇਹ ਸਾਬਤ ਕਰਕੇ ਦਿਖਾਊਂਗਾ ਕਿ ਜਿਹੜੇ ਸਾਡੇ ਵੱਡ ਵਡੇਰੇ ਬਜ਼ੁਰਗ ਸੀ, ਬੇਸ਼ੱਕ ਉਹ ਅਨਪੜ੍ਹ ਸੀਗੇ, ਪਰ ਸਾਡੇ ਐਜੂਕੇਟਡ ਲੋਕਾਂ ਨਾਲੋਂ ਬਹੁਤ ਐਡਵਾਂਸ ਸੀ, ਬਹੁਤ ਜ਼ਿਆਦਾ ਵਿਗਿਆਨੀ ਸੀ, ਬਹੁਤ ਜ਼ਿਆਦਾ ਸਮਝਦਾਰ ਸੀ। ਮੈਂ ਤੁਹਾਨੂੰ ਲੌਜਿਕ ਦੇ ਨਾਲ ਸਮਝਾਊਂਗਾ। ਅੱਜ ਜਦੋਂ ਗੱਲ ਕਰਦੇ ਹਾਂ 21ਵੀਂ ਸਦੀ ਦੀ, ਪਰ ਅਸੀਂ ਖੜ੍ਹੇ ਕਿੱਥੇ ਹਾਂ? ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ, ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਸਾਡੇ ਲੋਕਾਂ ਦਾ ਅੰਧ ਵਿਸ਼ਵਾਸ ਕਿੱਥੇ ਹੈ? ਛਿੱਕ ਵੱਜੀ ਦਾ ਵਹਿਮ, ਨਜ਼ਰ ਲੱਗੀ ਦਾ ਵਹਿਮ, ਕੁੱਤੇ ਨੇ ਕੰਨ ਮਾਰਤੇ ਵਹਿਮ, ਬਿੱਲੀ ਰਾਹ ਕੱਟ ਗਈ ਵਹਿਮ, ਨਿੱਕੇ ਨਿੱਕੇ ਵਹਿਮ। ਜਦੋਂ ਕਿ ਸਾਡੇ ਬਜ਼ੁਰਗ ਵੀ ਇਹ ਕਰਦੇ ਸੀ, ਪਰ ਉਹ ਕਿਉਂ ਕਰਦੇ ਸੀ, ਮੈਂ ਤੁਹਾਨੂੰ ਦੱਸੂੰਗਾ ਅੱਗੇ ਜਾ ਕੇ। ਅੱਜ ਕੋਈ ਜਾ ਰਿਹਾ ਸੜਕ ਦੇ ਉੱਤੇ, ਟ੍ਰੈਫਿਕ ਦੇ ਵਿੱਚ ਹੀ ਲੰਘ ਰਿਹਾ, ਸਪੀਡ ਨਾਲ ਜਾ ਰਿਹਾ, ਅੱਗੇ ਲਾਲ ਬੱਤੀ ਹੋ ਗਈ, ਉੱਥੇ ਗੱਡੀ ਰੋਕੇ ਨਾ ਰੋਕੇ, ਲੇਕਿਨ ਜੇ ਬਿੱਲੀ ਆ ਗਈ ਥਾਂ ਬ੍ਰੇਕ ਮਾਰ ਦੂ, ਪਿੱਛੋਂ ਚਾਹੇ ਟਰੱਕ ਵਾਲਾ ਲਿਆ ਕੇ ਵਿੱਚ ਮਾਰੇ ਵੀ ਬਿੱਲੀ ਆ ਗਈ ਮੂਹਰੇ। ਉਸ ਤੋਂ ਪਹਿਲਾਂ ਬੱਚੇ ਤੁਸੀਂ ਛੋਟੇ ਹੋ, ਸਰਾਂ ਨੂੰ, ਮੈਡਮਾਂ ਨੂੰ ਇਸ ਬਾਰੇ ਪਤਾ ਹੋਣਾ ਹੈ, ਔਰ ਮੈਂ ਤੁਹਾਨੂੰ ਦੱਸਦਾ ਕਿ ਅੰਧ ਵਿਸ਼ਵਾਸ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਉਹਦੀ ਤਰੱਕੀ ਲਈ, ਤਰੱਕੀ ਦੇ ਰਾਹ ਦੇ ਵਿੱਚ ਬਹੁਤ ਵੱਡਾ ਜਿਹੜਾ ਰੋੜਾ ਅੜਕਾਉਂਦੇ ਨੇ। ਅੰਧ ਵਿਸ਼ਵਾਸ ਮਨੁੱਖ ਲਈ ਕਿਤਨੇ ਘਾਤਕ ਨੇ, ਕਿਤਨੇ ਖਤਰਨਾਕ ਨੇ। ਉਸ ਤੋਂ ਪਹਿਲਾਂ ਗੱਲ ਕਿ ਕੋਈ ਵੀ ਮਨੁੱਖ, ਕੋਈ ਵੀ ਸਮਾਜ ਤੇ ਕੋਈ ਵੀ ਦੇਸ਼ ਓਨਾ ਚਿਰ ਤਰੱਕੀ ਨਹੀਂ ਕਰ ਸਕਦਾ ਜਿੰਨਾ ਚਿਰ ਉਹ ਅੱਗੇ ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਦਾ ਫਸਿਆ ਹੋਇਆ। ਤੁਹਾਨੂੰ ਨਹੀਂ, ਕਿਉਂਕਿ ਤੁਸੀਂ ਬੱਚੇ ਛੋਟੇ ਹੋ, ਨਹੀਂ ਪਤਾ ਹੋਣਾ, ਸਰਾਂ ਨੂੰ, ਮੈਡਮਾਂ ਨੂੰ ਪਤਾ ਹੋਊਗਾ ਕਿ ਦਿੱਲੀ ਦੇ ਵਿੱਚ ਇੱਕ ਬੁਰਾੜੀ ਕਾਂਡ ਹੋਇਆ ਸੀਗਾ।
2018 ਦੇ ਵਿੱਚ, 1 ਜੂਨ 2018 ਨੂੰ ਇੱਕੋ ਪਰਿਵਾਰ ਦੇ 11 ਮੈਂਬਰਾਂ ਨੇ ਰਾਤ ਨੂੰ ਖੁਦਕੁਸ਼ੀ ਕਰ ਲਈ ਸੀ, ਫਾਹਾ ਲੈ ਕੇ ਮਰ ਗਏ ਸੀ। ਪਤਾ ਕਿਉਂ? ਉਹਦੀ ਕਹਾਣੀ ਕੀ ਸੀ ਕਿ ਉਹ ਘਰ ਦੇ ਬਜ਼ੁਰਗ ਦੀ ਮੌਤ ਹੋ ਗਈ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਵੱਡਾ ਲੜਕਾ ਸੀਗਾ, ਘਰ ਦੀ ਬਾਗਡੋਰ ਉਹਦੇ ਹੱਥ 'ਚ ਆ ਗਈ। ਉਹ ਬੰਦਾ ਮਾਨਸਿਕ ਤੌਰ ਤੇ ਡਿਪਰੈਸ਼ਨ ਚਲਿਆ ਗਿਆ। ਉਹਦੇ ਨਾਲ ਕੀ ਹੋਇਆ ਕਿ ਉਹਨੂੰ ਇਹ ਲੱਗਣ ਲੱਗ ਗਿਆ ਵੀ ਸੁਪਨੇ ਦੇ ਵਿੱਚ ਮੈਨੂੰ ਰਾਤ ਨੂੰ ਮੇਰਾ ਬਾਪੂ ਆਉਂਦਾ ਹੈ ਤੇ ਮੈਨੂੰ ਹਦਾਇਤ ਕਰਦਾ ਵੀ ਭਾਈ ਤੜਕੇ ਤੁਸੀਂ ਆਹ ਕੰਮ ਕਰਨਾ ਹੈ। ਤੇ ਉਹਨੇ ਇੱਕ ਡਾਇਰੀ ਲਾਈ ਹੋਈ ਸੀਗੀ, ਡਾਇਰੀ ਦੇ ਵਿੱਚ ਲਿਖ ਦਿੰਦਾ ਸੀਗਾ ਘਰ ਦੇ ਜਿਹੜੇ ਮੈਂਬਰ ਸੀ ਸਾਰੇ ਉਹਨਾਂ ਦੇ ਪ੍ਰਤੀ ਉਹਨਾਂ ਦੀ ਜ਼ਿੰਮੇ ਡਿਊਟੀਆਂ ਲਾ ਵੀ ਤੜਕੇ ਆਪਾਂ ਆਹ ਕੀ ਕੰਮ ਕਰਨਾ ਹੈਗਾ, ਇੱਥੋਂ ਤੱਕ ਕਿ ਆਹ ਸਬਜ਼ੀ ਬਣਾਉਣੀ ਹੈ, ਇਹੋ ਜਿਹੀ ਰੋਟੀ ਬਣਾਉਣੀ ਹੈ, ਇਹੋ ਜਿਹਾ ਆਪਾਂ ਚੀਜ਼ ਖਾਣੀ ਹੈ, ਇੰਨੇ ਵਜੇ ਉੱਠਣਾ, ਇੰਨੇ ਵਜੇ ਸੌਣਾ ਹੈ। ਸਾਰਾ ਕੁਝ ਨੋਟ ਕਰਦਾ ਸੀ। ਗੂਗਲ ਤੇ ਸਰਚ ਮਾਰ ਕੇ ਸਰਚ ਮਾਰ ਲਿਓ, ਕੱਢ ਲਿਓ, ਸਾਰੀ ਹਿਸਟਰੀ ਨਿਕਲ ਆਊਗੀ ਉੱਥੋਂ। ਅਖੀਰ ਚੱਲਦੇ ਚੱਲਦੇ ਪੜ੍ਹਿਆ ਲਿਖਿਆ ਪਰਿਵਾਰ ਸੀ, ਐਜੂਕੇਟਡ ਪਰਿਵਾਰ ਸੀਗਾ। ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਰਾਤ ਉਹਨੂੰ ਸੁਪਨਾ ਆਉਂਦਾ ਹੈ ਵੀ ਬਾਪੂ ਰਾਤ ਸੁਪਨੇ 'ਚ ਆਇਆ, ਆਪਾਂ ਸਾਰੇ ਟੱਬਰ ਨੇ ਖੁਦਕੁਸ਼ੀ ਕਰਨੀ ਹੈ, ਸਵੇਰੇ ਬਾਪੂ ਆ ਕੇ ਆਪਾਂ ਨੂੰ ਜਿਉਂਦੇ ਕਰ ਲੂਗਾ। ਪਾਈਪਾਂ ਲਿਆਇਆ ਬਾਜ਼ਾਰ ਤੋਂ, ਰੱਸੇ ਲਿਆਇਆ ਬਾਜ਼ਾਰ ਚੋਂ, ਵਿਹੜੇ 'ਚ ਪਾ ਲਏ ਤੇ ਰਾਤ ਨੂੰ ਸਾਰਾ ਟੱਬਰ ਉਹਦੇ ਉੱਤੇ ਝੂਲ ਗਿਆ ਗਲ 'ਚ ਫੰਦੇ ਪਾ ਕੇ। ਪਰ ਪੂਰੀ ਵਰਲਡ ਲੈਵਲ ਤੇ ਫੇਮਸ ਹੋਇਆ ਸੀ ਕੇਸ ਇਹ। ਬੜੇ ਬੜੇ ਉੱਥੇ ਵਿਗਿਆਨੀ ਆਏ ਸੀ ਰਿਸਰਚ ਕਰਨ ਵਾਸਤੇ ਤੇ ਉਹਦੇ ਵਿੱਚ ਇੱਕ ਕੁੜੀ ਗ੍ਰੈਜੂਏਸ਼ਨ ਵੀ ਕਰ ਰਹੀ ਸੀ, ਜਿਹੜੇ ਅਸੀਂ ਪੜ੍ਹੇ ਲਿਖਿਆਂ ਦੀ ਗੱਲ ਕਰਦੇ ਆ। ਆਹ ਇੱਕ ਹੋਰ ਤੁਸੀਂ ਵੇਖਿਆ ਹੋਣਾ, ਥੋੜ੍ਹੇ ਜਿਹੇ ਮਹੀਨੇ ਹੀ ਹੋਏ ਆ, ਇੱਕ ਵਹਿਮ ਅੰਧ ਵਿਸ਼ਵਾਸ ਦੇ ਚੱਲਦਿਆਂ ਇੱਕ ਭੈਂਸਲੀ ਨਾਂ ਦਾ ਪਿੰਡ ਹੈ ਅਲਵਰ ਜ਼ਿਲ੍ਹੇ ਦੇ ਵਿੱਚ, ਰਾਜਸਥਾਨ ਦੇ ਵਿੱਚ, YouTube ਤੇ ਦੇਖਿਆ ਹੋਣਾ ਤੁਸੀਂ। ਇੱਕ ਵਿਅਕਤੀ ਨੇ ਅੰਧ ਵਿਸ਼ਵਾਸ ਦੇ ਕਾਰਨ ਆਪਣੀ ਦਾਦੀ ਤੇ ਆਪਣੇ ਛੋਟੇ ਛੋਟੇ ਦੋ ਮਾਸੂਮ ਬੱਚਿਆਂ ਦਾ ਕਤਲ ਕਰਤਾ, ਕਿਉਂਕਿ ਉਹਨੂੰ ਵਹਿਮ ਹੋ ਗਿਆ ਸੀਗਾ ਵੀ ਜਿਹੜੇ ਇਹ ਬੱਚੇ ਹੈ ਮੇਰੇ ਨਹੀਂ ਹੈ। ਤੇ ਉਹਨੇ ਕਤਲ ਆਪਦੇ ਘਰ ਵਾਲੀ ਦਾ ਵੀ ਕਰਨਾ ਸੀ। ਉੱਥੇ ਸਾਡੀ ਟੀਮ ਵੀ ਗਈ ਸੀਗੀ, ਲੇਕਿਨ ਉਸ ਤੋਂ ਪਹਿਲਾਂ ਉੱਥੋਂ ਦੀ ਪੁਲਿਸ ਜਿਹੜੀ ਸੀਗੀ ਡਿਪਾਰਟਮੈਂਟ 'ਚ ਉਹ ਇਨਵੈਸਟੀਗੇਸ਼ਨ ਕਰ ਰਿਹਾ ਸੀਗਾ, ਰਿਸਰਚ ਕਰ ਰਿਹਾ ਸੀ। ਉਹਨਾਂ ਨੇ ਸਾਨੂੰ ਰੋਕਤਾ ਵੀ ਭਾਈ ਤੁਸੀਂ ਆਪਦਾ ਕੰਮ ਬਾਅਦ 'ਚ ਕਰ ਲਓ, ਸਾਨੂੰ ਇਹਨੂੰ ਕਰ ਲੈਣ ਦਿਓ। ਔਰ ਕੰਮ ਪਤਾ ਕੀ ਕਰਦਾ ਸੀ? ਮੈਡੀਕਲ ਨਾਲ ਜੁੜਿਆ ਹੋਇਆ ਸੀ ਬੰਦਾ, ਉਹ ਲੈਬੋਰਟਰੀ ਦੇ ਵਿੱਚ ਕੰਮ ਕਰਦਾ ਸੀ, ਮੈਡੀਕਲ ਸਾਇੰਸ ਪੜ੍ਹੀ ਹੋਈ ਸੀਗੀ, ਪਰ ਅੰਧ ਵਿਸ਼ਵਾਸ ਦੇ ਚੱਲਦੇ ਘਰ ਦੇ ਤਿੰਨ ਜੀਆਂ ਦੀ ਹੱਤਿਆ ਕਰਤੀ। ਕਿੰਨੇ ਖਤਰਨਾਕ ਨੇ ਅੰਧ ਵਿਸ਼ਵਾਸ। ਉਸ ਤੋਂ ਅਗਲੀ ਗੱਲ ਆਪਾਂ ਹੁਣ ਗੱਲ ਕਰਦੇ ਹਾਂ, ਜਿਵੇਂ ਮੈਂ ਤੁਹਾਨੂੰ ਕਿਹਾ ਮੈਂ ਲੌਜਿਕ ਨਾਲ ਦੱਸੂਗਾ। ਆਪਾਂ ਪਹਿਲਾਂ ਬਿੱਲੀ ਵਾਲੀ ਗੱਲ ਲੈ ਲੈਂਦੇ ਹਾਂ।
ਬਿੱਲੀ ਦੇ ਰਾਹ ਕੱਟਣ ਦੇ ਤੋਂ ਲੋਕ ਵਹਿਮ ਕਰਦੇ ਆ, ਰੁਕ ਜਾਂਦੇ ਆ। ਤੇ ਸਾਡੇ ਵੱਡ ਵਡੇਰੇ, ਸਾਡੇ ਬਜ਼ੁਰਗ ਵੀ ਰੁਕਦੇ ਸੀ ਜਦੋਂ ਬਿੱਲੀ ਰਾਹ ਕੱਟ ਜਾਂਦੀ ਸੀ। ਪਰ ਉਹ ਕਿਉਂ ਰੁਕਦੇ ਸੀ? ਧਿਆਨ ਨਾਲ ਸੁਣਿਓ। ਉਦੋਂ ਅੱਜ ਵਾਂਗੂ ਡਿਵੈਲਪਮੈਂਟ ਨਹੀਂ ਸੀਗੀ, ਜੰਗਲ ਹੀ ਹੁੰਦੇ ਦੂਰ ਦੂਰ ਤੱਕ, ਰੇਗਿਸਤਾਨ ਹੁੰਦਾ। ਉਦੋਂ ਊਠਾਂ, ਘੋੜਿਆਂ ਤੇ, ਰੱਥਾਂ ਤੇ, ਗੱਡਿਆਂ ਤੇ ਸਫ਼ਰ ਕਰਦੇ ਲੋਕ, ਪੈਦਲ ਜਾਂਦੇ। ਤੇ ਜਦੋਂ ਉਹ ਇੱਕ ਥਾਂ ਤੋਂ ਦੂਜੇ ਥਾਂ ਟਰੈਵਲ ਕਰਦੇ, ਸਫ਼ਰ ਕਰਦੇ, ਰਸਤੇ ਜੰਗਲ ਹੁੰਦੇ। ਹੁਣ ਬਿੱਲੀ ਜਿਹੜੀ ਹੈਗੀ ਹੈ, ਇੱਕ ਜੰਗਲੀ ਜਾਨਵਰ ਹੈ। ਇਹਦਾ ਕੁੱਤਾ ਵੀ ਸ਼ਿਕਾਰ ਕਰਦਾ ਹੈ, ਇਹਦਾ ਸ਼ੇਰ ਵੀ ਸ਼ਿਕਾਰ ਕਰਦਾ, ਇਹਦਾ ਬਘਿਆੜ ਵੀ ਸ਼ਿਕਾਰ ਕਰਦਾ ਹੈ, ਇਹਨੂੰ ਮਾਰ ਕੇ ਖਾਂਦੇ ਆ। ਫਿਰ ਉਹ ਕੀ ਕਰਦੇ ਸੀਗੇ? ਜਦੋਂ ਰਸਤੇ ਜਾ ਰਹੇ ਹੁੰਦੇ ਸੀ ਜੰਗਲਾਂ ਵਿੱਚ ਦੀ, ਮੰਨ ਲਓ ਇੱਧਰੋਂ ਬਿੱਲੀ ਭੱਜ ਕੇ ਆਈ ਹੈ, ਰਸਤੇ ਦੇ ਵਿੱਚ ਦੀ ਲੰਘ ਗਈ, ਤਾਂ ਸਾਡੇ ਬਜ਼ੁਰਗ ਰੁਕ ਜਾਂਦੇ ਸੀ ਵੀ ਭਾਈ ਖੜ੍ਹ ਜਾਓ, ਇੱਧਰੋਂ ਬਿੱਲੀ ਆਈ ਆ ਭੱਜ ਕੇ, ਬਿੱਲੀ ਆਪਣੇ ਮੂਹਰ ਦੀ ਲੰਘ ਗਈ, ਹੁਣ ਇਹਦੇ ਮਗਰ ਜੰਗਲੀ ਕੁੱਤੇ ਵੀ ਪਏ ਹੋ ਸਕਦੇ ਆ, ਇਹਦੇ ਮਗਰ ਸ਼ੇਰ ਵੀ ਪਿਆ ਹੋ ਸਕਦਾ, ਇਹਦੇ ਮਗਰ ਬਘਿਆੜ ਵੀ ਪਿਆ ਹੋ ਸਕਦਾ। ਬਿੱਲੀ ਤਾਂ ਲੰਘ ਗਈ, ਜੇ ਆਪਾਂ ਅੱਗੇ ਗਏ ਆਪਾਂ ਡਿੱਕੇ ਆ ਜਾਂਗੇ, ਰੁਕ ਜਾਓ ਇੱਥੇ, ਪਹਿਲਾਂ ਦੇਖ ਲਓ 5 ਮਿੰਟ ਇਹਦੇ ਮਗਰ ਤਾਂ ਨਹੀਂ ਕੋਈ ਚੀਜ਼ ਆਉਂਦੀ। ਜਦੋਂ ਉਹਨਾਂ ਨੂੰ ਤਸੱਲੀ ਹੋ ਜਾਂਦੀ ਸੀ ਵੀ ਹਾਂ ਭਾਈ ਹੁਣ 5 ਮਿੰਟ ਮਗਰ ਇਹਦੇ ਕੁਛ ਨਹੀਂ ਆਉਂਦਾ ਗਾ, ਫਿਰ ਅੱਗੇ ਤੁਰਦੇ ਸੀ ਉਹ। ਲੌਜਿਕ ਸੀ, ਵਿਗਿਆਨ ਸੀ ਉਹਨਾਂ ਦੇ ਮਗਰ। ਤੇ ਸਾਡੇ ਵਾਲੇ ਹੁਣ ਹੀ ਰੁਕ ਜਾਂਦੇ ਨੇ। ਉਹਨਾਂ ਕੋਈ ਤੇ ਸ਼ੇਰ ਹੈ, ਨਾ ਬਘਿਆੜ ਹੈ, ਨਾ ਚੀਤਾ ਹੈ। ਉਸ ਤੋਂ ਅੱਗੇ ਹੋਰ ਆ ਜਾਂਦਾ ਹੈ, ਛਿੱਕ ਵੱਜੀ ਦਾ ਬੜਾ ਵਹਿਮ ਕਰਦੇ ਆ ਤੇ ਛਿੱਕ ਦੇ ਉੱਤੇ ਬਹੁਤ ਸਾਰੀਆਂ ਧਾਰਨਾ ਬਣਾ ਲਈਆਂ। ਜਦੋਂ ਕਿਸੇ ਨੂੰ ਛਿੱਕ ਆਉਂਦੀ ਹੈ, ਘਰੋਂ ਤੁਰਨ ਲੱਗਿਆ ਰੁਕ ਜਾਂਦੇ ਆ, ਕਹਿੰਦੇ ਕੰਮ ਨਹੀਂ ਬਣਨਾ। ਤੇ ਛਿੱਕ ਦੇ ਉੱਤੇ ਵੀ ਦੋ ਤਿੰਨ ਧਾਰਨਾ ਹੋਰ ਨੇ। ਇੱਕ ਛਿੱਕ ਆ ਜੀ ਕਹਿੰਦੇ ਮਾੜੀ ਹੁੰਦੀ ਹੈ, ਦੋ ਆ ਜਾਣ ਫਿਰ ਕੀ ਕਹਿੰਦੇ ਨੇ? ਚੰਗੀ ਹੁੰਦੀ ਹੈ। ਫਿਰ ਜੇ ਇੱਕ ਮਾੜੀ ਹੈ, ਦੋ ਤਾਂ ਡਬਲ ਮਾੜੀਆਂ ਹੋ ਗਈਆਂ, ਦੋ ਦਾ ਕੰਮ ਨਹੀਂ ਬਣਨਾ ਚਾਹੀਦਾ, ਚੰਗੀਆਂ ਕਿਵੇਂ ਹੋ ਗਈਆਂ? ਉਦੋਂ ਵੀ ਗਾਹਾਂ ਛੋਟੇ ਬੱਚੇ ਨੂੰ ਛਿੱਕ ਆ ਗਈ, ਫਿਰ ਕੀ ਕਹਿਣਗੇ ਸਾਰੇ? ਆ ਪੁੱਛ ਵਾਲੀ ਭੂਆ ਯਾਦ ਕਰਦੀ ਹੈ। ਹੁਣ ਚੰਗੀ ਛਿੱਕ ਤੇ ਮਾੜੀ ਛਿੱਕ ਤੇ ਭੂਆ ਦੇ ਯਾਦ ਕਰਨ, ਛਿੱਕ ਤੇ ਮਾਰ ਕੇ ਲੱਗਿਆ। ਅਸਲ ਦੇ ਵਿੱਚ ਛਿੱਕ ਦਾ ਕਾਰਨ ਕੀ, ਸਾਨੂੰ ਆਉਂਦੀ ਕਦੋਂ ਹੈ? ਛਿੱਕ ਇੱਕ ਸੰਕੇਤ ਹੈ ਨਜ਼ਲੇ ਜ਼ੁਕਾਮ ਦਾ, ਔਰ ਨਜ਼ਲਾ ਜ਼ੁਕਾਮ ਇੱਕ ਫਲੂ ਦਾ ਰੋਗ ਹੈ।
ਇਸੇ ਤਰ੍ਹਾਂ ਹੀ ਜਦੋਂ ਸਾਡੇ ਬਜ਼ੁਰਗ ਉਹੀ ਪੁਰਾਣੇ ਸਮੇਂ ਵਿੱਚ ਘਰੋਂ ਤੁਰਦੇ ਸੀ, ਕਿਸੇ ਨੂੰ ਛਿੱਕ ਆ ਜਾਂਦੀ, ਫਿਰ ਉਹ ਕੀ ਕਰਦੇ ਸੀ? ਰੁਕ ਜਾਂਦੇ ਸੀ, ਜਾਂ ਉਸ ਬੰਦੇ ਨੂੰ ਕਹਿੰਦੇ ਸੀ ਭਾਈ ਤੂੰ ਰੁਕ ਜਾ, ਤੈਨੂੰ ਆ ਗਈਆਂ ਛਿੱਕਾਂ, ਤੈਨੂੰ ਹੋ ਗਿਆ ਨਜ਼ਲਾ ਜ਼ੁਕਾਮ। ਹੁਣ ਅੱਜ ਵਾਂਗੂ ਡਾਕਟਰ ਤਾਂ ਹੁੰਦੇ ਨਹੀਂ ਸੀਗੇ ਤੇ ਭਾਈ ਤੂੰ ਘਰੇ ਇਲਾਜ ਕਰਾ ਲੈ, ਤੇਰੀ ਬਿਮਾਰੀ ਵਿਗੜ ਨਾ ਜਾਵੇ, ਜਾਂ ਤੂੰ ਘਰੇ ਰਹਿ ਜਾ, ਅਸੀਂ ਜਾ ਆਉਂਦੇ ਹਾਂ। ਉਹ ਤਾਂ ਰੁਕਦੇ ਸੀ। ਸੋ ਇਹਦੇ ਨਾਲ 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 ਆਪਾਂ ਟ੍ਰਿਕ ਵੀ ਜਿਹੜੇ ਦਿਖਾਉਂਦੇ ਜਾਵਾਂਗੇ, ਕਿਉਂਕਿ ਫਿਰ ਬਾਅਦ ਦੇ ਵਿੱਚ ਕਾਫੀ ਸਮਾਂ ਲੱਗ ਜਾਣਾ। ਗੱਲਾਂ ਵੀ ਕਰਦੇ ਰਹਾਂਗੇ, ਟ੍ਰਿਕ ਵੀ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਵੀ ਜਾਦੂ ਨਾ ਕਾਲਾ ਨਾ ਚਿੱਟਾ, ਜਾਦੂ ਹੱਥ ਸਫਾਈ ਕਿੱਤਾ। ਜਾਦੂ ਇੱਕ ਕਲਾ, ਜਾਦੂ ਹੱਥ ਦੀ ਸਫਾਈ, ਇਹਨੂੰ ਕੋਈ ਵੀ ਕਰ ਸਕਦਾ, ਕੋਈ ਵੀ ਸਿੱਖ ਸਕਦਾ। ਪਰ ਜਦੋਂ ਇਹ ਕਲਾ ਤਾਂਤਰਿਕ ਬਾਬਿਆਂ ਚੇਲਿਆਂ ਦੇ ਚਲਾਕ ਲੋਕਾਂ ਦੇ ਹੱਥ 'ਚ ਆ ਜਾਂਦੀ ਹੈ, ਤਾਂ ਉਦੋਂ ਫਿਰ ਇਹਨੂੰ ਗੈਬੀ ਸ਼ਕਤੀਆਂ ਨਾਲ ਜੋੜ ਕੇ ਲੋਕਾਂ ਦੀ ਲੁੱਟ ਸ਼ੁਰੂ ਕਰ ਦਿੰਦੇ। ਸੋ ਆਪਾਂ ਜਾਦੂ ਵੀ ਤੁਹਾਨੂੰ ਦਿਖਾਉਂਦੇ ਆ। ਆਹ ਮੇਰੇ ਕੋਲ ਇੱਕ ਡੱਬਾ ਹੈ, ਇਹ ਜਾਦੂ ਦਾ ਡੱਬਾ ਹੈ। ਤਾਂ ਇਹਦੇ ਵਿੱਚ ਜਿਹੜੇ ਹੈਗੇ ਆ ਰਸਗੁੱਲੇ ਪੈਦਾ ਹੁੰਦੇ ਆ ਜਾਦੂ ਨਾਲ। ਤੇ ਅੱਜ ਫਿਰ ਆਪਾਂ ਜਿਹੜੇ ਹੈਗੇ ਆ ਸਰ ਨੂੰ, ਅਧਿਆਪਕਾਂ ਨੂੰ ਰਸਗੁੱਲੇ ਖਵਾਵਾਂਗੇ। ਮੈਂ ਬੇਨਤੀ ਕਰੂੰਗਾ, ਸਾਹਮਣੇ ਸਰ ਜੀ ਬੈਠੇ ਨੇ, ਮਾੜਾ ਸਟੇਜ ਤੇ ਆ ਜਾਣ। ਆਜੋ ਸਰ ਜੀ, ਤੁਸੀਂ ਆ ਜਾਓ, ਕੋਈ ਗੱਲ ਨਹੀਂ।
ਆ ਜਾਓ, ਆ ਜਾਓ ਗੋਗਾ ਰਾਮ ਜੀ।
ਥੋੜੀ ਮਿਸਟੇਕ ਨਹੀਂ ਹੋ ਗਈ? ਉਹ ਛਿੱਕ ਤੋਂ ਚੱਲਦਾ ਚੱਲਦਾ ਮੈਂ ਨਗਰ ਵਾਲੇ ਚ ਆ ਗਿਆ ਸੀ ਨਾ। ਲਓ ਜੀ, ਇਹ ਜਾਦੂ ਦਾ ਬਕਸਾ ਹੈ। ਸਰ ਜੀ ਆ ਗਏ ਆ ਥੋੜੀ ਜਿਹੀ। ਤਾਂ ਇਹਦੇ ਵਿੱਚ ਜਾਦੂ ਨਾਲ ਆਪਾਂ ਰਸਗੁੱਲੇ ਪੈਦਾ ਕਰਾਂਗੇ, ਠੀਕ ਹੈ। ਆਓ ਸਰ ਜੀ, ਮਾੜੇ ਜਿਹੇ ਨੇੜੇ ਆ ਜਾਓ। ਤੇ ਆਪਾਂ ਇਹਨੂੰ ਸਰ ਬਕਸੇ ਨੂੰ ਖੋਲਦੇ ਹਾਂ। ਆਹ ਲਓ ਜੀ, ਰਸਗੁੱਲੇ ਕੱਢ ਕੇ ਖਾ ਲਿਓ।
ਸਹੀ ਨਹੀਂ ਜੀ।
ਉਹ ਖਾਲੀ ਹੈ?
ਖਾਲੀ ਪਿਆ ਜੀ।
ਖਾਲੀ ਹੈ। ਉਹ ਸੱਚ ਭੁੱਲ ਗਏ ਬਾਈ, ਮੰਤਰ ਨਹੀਂ ਲਾਇਆ। ਅੱਛਾ ਸਰ ਜੀ, ਮੰਤਰ ਲਾਉਣ ਤੋਂ ਪਹਿਲਾਂ ਇਹ ਦੱਸੋ ਵੀ ਰਸਗੁੱਲੇ ਆਪਾਂ ਭਿੱਖੀ ਤੋਂ ਮੰਗਾਈਏ, ਬੁਢਲਾਡੇ ਤੋਂ ਜਾਂ ਮਾਨਸਾ ਤੋਂ?
ਜਿੱਥੋਂ ਮਰਜ਼ੀ ਮੰਗਾ ਲਓ।
ਅੱਛਾ, ਤੇ ਰਸਗੁੱਲੇ ਆਪਾਂ ਮਿੱਠੇ ਮੰਗਾਈਏ ਕਿ ਨੂਣ ਵਾਲੇ?
ਮਿੱਠੇ ਹੁੰਦੇ ਜੀ।
ਅੱਛਾ, ਸਰ ਕਹਿੰਦੇ ਨੂਣ ਵਾਲੇ ਨਹੀਂ ਹੁੰਦੇ ਜੀ। ਗਰਮ ਹੋਣ ਕਿ ਠੰਡੇ ਜੀ?
ਜਿਹੇ ਮਰਜ਼ੀ ਹੋਣ ਜੀ, ਮੌਸਮ ਵਧੀਆ, ਠੰਡੇ ਹੀ ਹੋਣ।
ਅੱਛਾ, ਠੰਡੇ ਜੀ। ਚਲੋ, ਲਓ ਜੀ, ਆਪਾਂ ਹੁਣ ਇਹ 'ਚ ਲਾ ਦਿੰਦੇ ਹਾਂ ਮੰਤਰ। ਹੁਣ ਮੰਤਰ ਕੀ ਹੁੰਦਾ ਹੈਗਾ?
ਮੈਂ ਅਕਸਰ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਰੇ ਪੰਜਾਬ ਜਾਂਦਾ ਰਹਿੰਦਾ ਮੈਂ। ਇਸ ਤਰ੍ਹਾਂ ਮੈਂ ਇੱਧਰ ਗੁਰਦਾਸਪੁਰ ਕੰਨੀ ਗਿਆ, ਮੈਨੂੰ ਬੁਲਾ ਲਿਆ। ਉੱਥੇ ਮੈਂ ਪ੍ਰੋਗਰਾਮ ਕਰ ਰਿਹਾ ਸੀ ਕਿਸੇ ਮਿੱਤਰ ਕੋਲ, ਪਿੰਡ 'ਚ ਰੁਕੇ ਹੋਏ ਸੀ, ਕਈ ਦਿਨ ਪ੍ਰੋਗਰਾਮ ਕਰਨਾ ਸੀਗਾ। ਇੱਕ ਦਿਨ ਐਤਵਾਰ ਦੀ ਛੁੱਟੀ ਸੀਗੀ, ਮੈਨੂੰ ਕਹਿੰਦੇ ਯਾਰ ਆਪਾਂ ਪਿੰਡ 'ਚ ਨਾ ਕਰ ਦਈਏ? ਮੈਂ ਕਰ ਦਿੰਦੇ ਹਾਂ। ਅਸੀਂ ਤੜਕੇ ਪ੍ਰੋਗਰਾਮ ਰੱਖ ਲਿਆ, ਗੁਰਦੁਆਰਾ ਸਾਹਿਬ 'ਚ ਬੋਲਤਾ, ਪਿੰਡ ਸਾਰਾ ਇਕੱਠਾ ਹੋ ਗਿਆ, ਮੈਂ ਪ੍ਰੋਗਰਾਮ ਕਰੀ ਗਿਆ। 2 ਘੰਟਾ ਪ੍ਰੋਗਰਾਮ ਅਸੀਂ ਕੀਤਾ। ਸ਼ਾਮ ਨੂੰ ਮੈਂ ਮਿੱਤਰ ਦੇ ਘਰੇ ਆ ਗਿਆ, ਪ੍ਰੋਗਰਾਮ ਕਰਕੇ ਅਸੀਂ ਆ ਗਏ ਤੇ ਆਖਰ 'ਚ ਇੱਕ ਮਾਈ, ਬਜ਼ੁਰਗ ਮਾਈ, ਐਡਾ ਕੁ ਬੱਚਾ ਲਈ ਆਵੇ ਨਾਲ, ਉਹਦਾ ਮੂੰਹ ਸੁੱਜਿਆ ਹੋਇਆ, ਮੇਰੇ ਕੋਲ ਲੈ ਕੇ ਆ ਗਈ। ਫਿਰ ਭਾਈ ਕਹਿੰਦੀ ਆ ਤੜਕੇ ਤੂੰ ਜਾਦੂ ਜੂਦੂ ਜਿਹਾ ਕਰੀ ਜਾਂਦਾ ਸੀ, ਮੰਤਰ ਜਿਹਾ ਮਾਰੀ ਜਾਂਦਾ ਸੀਗਾ, ਆ ਮੇਰਾ ਪੋਤਾ ਜੇ ਭਰਿੰਡ ਲੜ ਗਿਆ, ਇਹ ਥੌਲੇ ਪਾ ਦੇ। ਉਹ ਮੈਂ ਕਿਹਾ, ਪਹਿਲਾਂ ਸੋਚਿਆ ਮਾਈ ਨੂੰ ਸਮਝਾਈਏ, ਫਿਰ ਮੈਂ ਕਿਹਾ ਜੀ ਮੇਰੇ 2 ਘੰਟੇ ਤੜਕੇ ਮੱਥਾ ਮਾਰੇ ਤੇ ਪੱਲੇ ਕੁਛ ਨਹੀਂ ਪਿਆ, ਹੁਣ ਕੀ ਸਮਝੂਗੀ ਇਹ? ਚੱਲ ਮੈਂ ਕਿਹਾ ਭਾਈ ਇਹਦੀ ਭਾਸ਼ਾ ਨਾਲ ਹੀ ਸਮਝਾਉਂਦੇ ਆ। ਮੈਂ ਕਿਹਾ ਕੋਈ ਗੱਲ ਨਹੀਂ ਮਾਈ, ਤੁਸੀਂ ਬਿਠਾ ਦੇ ਮੇਰੇ ਕੋਲ ਬੱਚੇ ਨੂੰ। ਬੱਚੇ ਨੂੰ ਬਿਠਾ ਲਿਆ ਮੈਂ, ਬੁੱਲ ਜਿਹੇ ਫਰਕਾਏ, ਬੁੜ ਬੁੜ ਜਿਹਾ ਕਰਿਆ, ਚਾਰ ਕੁ ਫੂਕਾਂ ਮਾਰੀਆਂ। ਮੈਂ ਕਿਹਾ ਕਰੇ ਇੱਕ ਥੌਲਾ ਕੱਲ੍ਹ ਨੂੰ ਪਵਾ ਲਈਂ, ਇੱਕ ਪਰਸੋਂ ਨੂੰ ਪਵਾ ਲਈਂ। ਉਹ ਅਗਲੇ ਦਿਨ ਮੇਰੇ ਕੋਲ ਫੇਰ ਲੈ ਕੇ ਆ ਗਈ। ਮੈਂ ਫੇਰ ਬੁੱਲ ਜਿਹੇ ਫਰਕਾਏ, ਬੁੜ ਬੁੜ ਜਿਹੀ ਕੀਤੀ, ਚਾਰ ਕੁ ਫੂਕਾਂ ਮਾਰੀਆਂ, ਬੱਚੇ ਨੂੰ ਲੈ ਗਈ। ਤੀਜੇ ਦਿਨ ਫਿਰ ਲੈ ਕੇ ਆ ਗਈ, ਤੀਜੇ ਦਿਨ ਬੱਚੇ ਦੀ ਸੋਜ ਲਹਿ ਗਈ। ਉਹ ਜਦੋਂ ਜਾਣ ਲੱਗੀ ਮੈਨੂੰ ਕਹਿੰਦੀ, ਭਾਈ ਤੂੰ ਤਾਂ 2-4 ਦਿਨ ਵਾਸਤੇ ਸਾਡੇ ਪਿੰਡ ਆਇਆ, ਤੂੰ ਚਲਿਆ ਜਾਏਗਾ, ਤੇ ਜਿਹੜਾ ਬੱਚੇ ਤੇ ਤੂੰ ਥੌਲਾ ਪਾਇਆ ਸੀ, ਮੰਤਰ ਜੇ ਪੜ੍ਹੀ ਜਾਂਦਾ ਸੀਗਾ, ਇਹ ਮੈਨੂੰ ਸਿਖਾ ਦੇ, ਮੈਂ ਲੋਕਾਂ ਦੇ ਥੌਲਾ ਪਾ ਦਿਆ ਕਰੂੰ, ਲੋਕਾਂ ਦਾ ਭਲਾ ਕਰ ਦਿਆ ਕਰੂੰ। ਕਿਹੜਾ ਮੰਤਰ ਪੜ੍ਹਿਆ ਸੀਗਾ? ਮੈਂ ਬੇਬੇ, ਮੈਂ ਤਾਂ ਬੱਚੇ ਨੂੰ ਐਂ ਕਿਹਾ ਸੀ ਵੀ ਕੰਜਰਾ ਤੂੰ ਭਰਿੰਡਾਂ ਦੇ ਛੱਤੇ ਕੋਲ ਧੱਕੇ ਖਾਣ ਗਿਆ ਸੀ, ਪਾਸੇ ਖੇਡ ਲੈਂਦਾ, ਆਹ ਪੜ੍ਹਿਆ ਸੀ ਮੰਤਰ, ਤੂੰ ਪੜ੍ਹਦਾ ਹੈਗਾ। ਹੁਣ ਸਵਾਲ ਕੀ ਹੈ ਇਹਦੇ ਪਿੱਛੇ, ਲੌਜਿਕ ਕੀ ਹੈ? ਜਦੋਂ ਕੋਈ ਚੀਜ਼ ਲੜ ਜਾਂਦੀ ਹੈ, ਸਾਡੇ ਲੋਕ ਕਿੱਥੇ ਜਾਂਦੇ ਨੇ? ਥੌਲਾ ਪਾਉਣ। ਤੇ ਥੌਲੇ ਵਾਲਾ ਕੀ ਕਰਦਾ? ਤਿੰਨ ਥੌਲੇ ਪਾਉਂਦਾ ਹੈ। ਹੁਣ ਇਹਦੇ ਵਿੱਚ ਹੁੰਦਾ ਕੀ ਹੈ? ਭਰਿੰਡ ਲੜ ਜੇ, ਮੱਖੀ ਲੜ ਜੇ, ਕੋਈ ਹੋਰ ਜਾਨਵਰ ਲੜ ਜੇ, ਇੱਕ ਦਿਨ ਸੋਜ ਚੜ੍ਹਦੀ ਹੈ, ਇੱਕ ਦਿਨ ਰਹਿੰਦੀ ਹੈ, ਤੀਜੇ ਦਿਨ ਆਪਣੇ ਆਪ ਹੀ ਲਹਿ ਜਾਂਦੀ ਹੈ। ਥੌਲਾ ਪਾਓ ਨਾ ਪਾਓ, ਕੋਈ ਫਰਕ ਨਹੀਂ ਪੈਣ ਵਾਲਾ। ਤੇ ਇਸ ਗੱਲ ਦਾ ਇਹਨਾਂ ਚਲਾਕ ਲੋਕਾਂ ਨੂੰ ਪਤਾ ਹੈ, ਇਹਨਾਂ ਠੱਗ ਲੋਕਾਂ ਨੂੰ ਪਤਾ ਹੈ। ਤਿੰਨ ਥੌਲੇ ਪਾਉਣਗੇ, ਨਾ ਵੀ ਪਾਓ ਤਾਂ ਵੀ ਇਹਨਾਂ ਲਹਿ ਜਾਣਾ। ਸੋ ਇਸ ਕਰਕੇ ਹਰ ਗੱਲ ਦੇ ਪਿੱਛੇ ਲੌਜਿਕ ਹੁੰਦਾ ਹੈਗਾ। ਲਓ ਸਰ ਜੀ, ਆਪਾਂ ਇਹਦੇ ਮੰਤਰ ਲਾ ਲੈਂਦੇ ਹਾਂ ਤੇ ਤੁਸੀਂ ਇਹਦੇ ਵਿੱਚੋਂ ਫਟਾਫਟ ਕੱਢ ਕੇ ਮੂੰਹ 'ਚ ਪਾ ਲੈਣੇ ਆ, ਕਿਉਂਕਿ ਜਾਦੂ ਵਾਲੇ ਜਿਹੜੇ ਹੈਗੇ ਆ ਇਹ ਰਸਗੁੱਲੇ ਨੇ, ਤੇ ਨਹੀਂ ਤਾਂ ਫਿਰ ਇਹ ਗਾਇਬ ਹੋ ਜਾਣੇ। ਠੀਕ ਹੈ ਜੀ। ਹੁਣ ਇਹ ਤੇ 1 2 3 ਕਹਿ ਲਓ, ਊੜਾ ਆੜਾ ਕਹਿ ਲਓ, ABC ਕਹਿ ਲਓ, ਕੋਈ ਫਰਕ ਨਹੀਂ ਪੈਣ ਵਾਲਾ। ਤਾਂ ਹਲੋ ਜੀ, ਕੱਢੋ ਜੀ, ਕੱਢੋ ਜੀ ਗੱਲ। ਲਓ ਜੀ, ਇਹ ਤਾਂ ਮੈਨੂੰ ਵੀ ਡਰਾਤਾ ਸੀ। ਉਹ ਭਾਈ ਰਸਗੁੱਲੇ ਖਾ ਕੇ ਕੁਛ ਹੋਰ ਹੀ ਬਣ ਗਿਆ ਇਹਦਾ, ਸ਼ਾਇਦ ਮੰਤਰ ਨਹੀਂ ਸਹੀ ਲੱਗਿਆ। ਸੋ ਐਦਾਂ ਨਹੀਂ ਹੁੰਦਾ। ਜਾਦੂ ਇੱਕ ਹੇਰਾ ਫੇਰੀ ਹੈ, ਜਾਦੂ ਇੱਕ ਚਲਾਕੀ ਹੈ, ਜਾਦੂ ਇੱਕ ਧੋਖਾ ਹੈ। ਤੇ ਧੋਖਾ ਸਾਡੇ ਲੋਕਾਂ ਨਾਲ ਹੋਈ ਜਾਂਦਾ ਹੈ। ਇਸ ਧੋਖੇ ਤੋਂ ਸੁਚੇਤ ਕਰਨ ਵਾਸਤੇ ਹੀ ਅਸੀਂ ਲੋਕਾਂ ਨੂੰ ਜਿਹੜਾ ਹੈਗਾ ਜਾਗਰਤ ਕਰਦੇ ਹਾਂ। ਇਹਨਾਂ ਬਾਰੇ ਤੁਹਾਨੂੰ ਬਾਅਦ ਚ ਜਾਣਕਾਰੀ ਵੀ ਦੱਸਾਂਗੇ ਵੀ ਇਹ ਕਿਵੇਂ ਹੋਇਆ, ਪਹਿਲਾਂ ਖਾਲੀ ਡੱਬਾ ਕਿਵੇਂ ਨਿਕਲਿਆ ਤੇ ਬਾਅਦ ਦੇ ਵਿੱਚੋਂ ਸੱਪ ਕਿਵੇਂ ਨਿਕਲਿਆ। ਧੰਨਵਾਦ ਸਰ, ਬੈਠੋ।